Pakistan ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, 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 ਮੁਰਦਾਬਾਦ। Pakistan ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼੍ਰੀ ਰਾਮ ਜੀ। ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਜੀ, ਅੱਜ ਅਸੀਂ ਕੈਂਡਲ ਮਾਰਚ ਕੀਤਾ ਵਾ। ਇਹ ਜਿਹੜੇ ਉੱਥੇ ਕਸ਼ਮੀਰ ਦੇ ਵਿੱਚ ਅਠਾਈ ਜਣੇ ਸ਼ਹੀਦ ਕੀਤੇ ਗਏ ਨੇ ਗੋਲੀਆਂ ਮਾਰ ਕੇ, ਬਿਨਾਂ ਵਜ੍ਹਾ ਕਿਸੇ ਗੱਲ ਤੋਂ, ਜਿਹੜੀ ਪਬਲਿਕ ਨੂੰ ਗੋਲੀਆਂ ਮਾਰੀਆਂ ਗਈਆਂ, ਉਹਦੇ ਰੋਸ ਦੇ ਵਿੱਚ ਅਸੀਂ ਅੱਜ ਕੀਤਾ ਗਿਆ। ਇਹ ਬਹੁਤ ਹੀ ਗਲਤ ਕੰਮ ਕੀਤਾ ਇਹਨਾਂ ਨੇ ਤੇ ਅਸੀਂ ਤੇ ਮੋਦੀ ਸਾਹਿਬ ਨੂੰ ਬੇਨਤੀ ਸਿਰਫ ਇੱਕੋ ਹੀ ਕਰਨੇ ਆ ਵੀ ਇਹਦਾ ਜਿਹੜਾ ਉਹਨਾਂ ਨੂੰ ਖਮਿਆਜਾ ਵਾ, ਇਹੋ ਜਿਹਾ ਭੁਗਤਣਾ ਪਏ ਵੀ ਉਹਨਾਂ ਦੀਆਂ ਨਸਲਾਂ ਯਾਦ ਕਰਨ, ਰਹਿੰਦੀ ਦੁਨੀਆ ਤੱਕ ਇਹ ਯਾਦ ਰਹੇ ਵੀ ਉਹਨੇ ਕੁਝ ਕੀਤਾ ਸੀਗਾ ਤੇ ਆਪਾਂ ਉਹਦਾ ਜਵਾਬ ਦਿੱਤਾ ਸੀਗਾ। ਠੀਕ ਹੈ ਜੀ। ਇਹ ਤੋਂ ਉਹਨਾਂ ਨੂੰ ਇਹ ਪਤਾ ਲੱਗ ਜਾਣਾ ਤੇ ਅਗਾਂਹ ਉਹ ਕਰੀ ਕਦੀ ਵੀ ਜ਼ਿੰਦਗੀ ਦੇ ਵਿੱਚ ਹਿੰਮਤ ਨਾ ਕਰਨ ਇਹੋ ਜਿਹਾ ਕੰਮ ਕਰਨ ਦੀ। ਜੈ ਸ਼੍ਰੀ ਰਾਮ ਜੀ।
ਇਹ ਜੀ ਜਿਹੜਾ ਦੇਸ਼ ਦੇ ਵਿੱਚ ਪਾਕਿਸਤਾਨ ਵੱਲੋਂ ਇੱਕ ਪ੍ਰੀ ਪਲਾਨਡ ਅੱਤਵਾਦ ਜੋ ਫੈਲਾਇਆ ਜਾ ਰਿਹਾ ਔਰ ਅੱਤਵਾਦ ਦੇ ਨਾਮ ਤੇ ਦੇਸ਼ ਦੇ ਹਿੰਦੂ, ਮੁਸਲਿਮ, ਸਿੱਖ ਭਾਈਚਾਰੇ ਨੂੰ ਵੰਡਿਆ ਵੰਡਣ ਦੀ ਜਿਹੜੀ ਨਕਾ- ਨਾਪਾਕ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਉਹਦੇ ਖਿਲਾਫ ਅਹ, ਤੇ ਇੱਕ ਜਿਹੜਾ ਉੱਥੇ ਜਿਹੜੇ ਸ਼ਹੀਦ ਹੋਏ ਗਏ ਨੇ ਬੰਦੇ ਸਾਡੇ ਸਾਰੇ ਪੱਚੀ ਪਰਿਵਾਰ, ਪੱਚੀ ਮੈਂਬਰ, ਉਹਨਾਂ ਨੂੰ ਸ਼ਾਂਤੀ ਵਾਸਤੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜੋ ਕੈਂਡਲ ਮਾਰਚ ਕੱਢਿਆ ਗਿਆ। ਦੂਸਰਾ ਅਸੀਂ ਇਹ ਕਹਿਣਾ ਚਾਹਾਂਗੇ ਅਹ, ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕਿ ਇਸ ਟਾਈਮ ਸਾਰਾ ਵਿਪਕਸ਼ ਵੀ ਤੁਹਾਡੇ ਨਾਲ ਆ ਇਸ ਟਾਈਮ, ਕਿਉਂਕਿ ਇਹ ਦੇਸ਼ ਦਾ ਮੁੱਦਾ ਵਾ, ਇਹ ਕਿਸੇ ਪਾਰਟੀ ਦਾ ਮੁੱਦਾ ਨਹੀਂ ਹੈ, ਕਿਸੇ ਰਾਜਨੀਤਿਕ ਪਾਰਟੀ ਦਾ ਮੁੱਦਾ ਨਹੀਂ ਹੈ, ਇਹ ਦੇਸ਼ ਦਾ ਮੁੱਦਾ। ਪਰ ਇਸ ਮੁੱਦੇ ਤੇ ਪੂਰਾ ਵਿਪਕਸ਼ ਹਰ ਪਾਰਟੀ ਦਾ, ਇਹ ਨਹੀਂ ਕਾਂਗਰਸ ਦਾ, ਹਰ ਪਾਰਟੀ ਦਾ ਵਿਪਕਸ਼ ਵੀ ਨਰਿੰਦਰ ਮੋਦੀ ਤੁਹਾਡੇ ਮਗਰ ਖੜਾ। ਕ- ਉਹ ਕਦਮ ਚੁੱਕੋ ਤੁਸੀਂ, ਪਰ ਸਾਰਾ ਦੇਸ਼ ਤੁਹਾਡੇ ਮਗਰ ਆ। ਕੱਲੀਆਂ ਪਾਰਟੀਆਂ ਹੀ ਨਹੀਂ, ਹਰ ਲੋਕ, ਆਮ ਲੋਕ ਵੀ ਜਿਹੜੇ ਅੱਜ ਇਸ ਤਰ੍ਹਾਂ ਇੱਥੇ ਸਾਰੇ ਆਮ ਲੋਕ, ਦੁਕਾਨਦਾਰ ਸਾਰੇ ਇਕੱਠੇ ਹੋ ਕੇ ਆਏ ਨੇ ਔਰ ਇਹ ਸਾਰੇ ਤੁਹਾਡੇ ਨਾਲ ਨੇ। ਤਕੜਾ ਕਦਮ ਚੁੱਕੋ ਔਰ ਇਹਨਾਂ ਨੂੰ ਨੇਸਤਾਨਾਬੂਦ ਕਰਕੇ ਛੱਡੋ ਤੇ ਫੇਰ ਗੱਲ ਬਣਦੀ ਹੈ।
ਦੇਖੋ ਜੀ, ਜੋ ਪਾਕਿਸਤਾਨ ਜੋ ਅੱਤਵਾਦੀਆਂ ਨੇ ਕਰਤੂਤ ਕੀਤੀ ਆ, ਬਹੁਤ ਮਾੜੀ ਕੀਤੀ ਹੈ। ਛੱਬੀ, ਸਤਾਈ, ਅਠਾਈ ਪਰਿਵਾਰ ਜਿਹੜੇ ਨੇ, ਉਹਨਾਂ ਨੇ ਇਹ ਜਿਹੜੀ ਹੈ ਇਹ ਭੁਗਤਣਾ ਵਾ। ਬਹੁਤ ਹੀ ਮਾੜੀ ਕਰਤੂਤ ਉਹਨਾਂ ਨੇ ਕੀਤੀ ਆ ਤੇ ਉਹਨਾਂ ਨੂੰ ਬਾਜ ਆਉਣਾ ਚਾਹੀਦਾ, ਇਹ ਜਿਹੜੀਆਂ ਮਤਲਬ ਇਹੋ ਜਿਹੀਆਂ ਹਰਕਤਾਂ ਤੋਂ ਬਾਜ ਆਉਣਾ ਚਾਹੀਦਾ। ਵੇਖੋ, ਉਹ ਜਿਹੜੇ ਪਰਿਵਾਰ ਨੇ, ਉਹਨਾਂ ਦੀਆਂ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ ਨੇ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਪਾਕਿਸਤਾਨ ਸਰਕਾਰ ਨੂੰ ਵੀ ਜਾਗਣਾ ਚਾਹੀਦਾ, ਜਿਹੜੇ ਸੁਪਨੇ ਤੋਂ ਜਾਗਣਾ ਚਾਹੀਦਾ, ਕਿਉਂਕਿ ਅੱਤਵਾਦੀ ਨੇ ਇਹਨਾਂ ਦਾ ਕੋਈ ਧਰਮ ਨਹੀਂ ਹੈਗਾ ਤੇ ਇਹਨਾਂ ਇਹਨਾਂ ਨੇ ਅੱਜ ਇੰਡੀਆ ਦੇ ਵਿੱਚ ਕੀਤੀ ਆ ਵਾਰਦਾਤ, ਕੱਲ੍ਹ ਨੂੰ ਉੱਧਰ ਮਾਰਨਗੇ। ਇਸ ਕਰਕੇ ਮੇਰੀ ਬੇਨਤੀ ਆ ਕਿ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਅੱਤਵਾਦ।
ਪਹਿਲਾਂ ਤੇ ਮੈਂ ਜਿਹੜਾ ਪਹਿਲਗਾਮ ਵਿੱਚ ਆਤੰਕੀ ਹਮਲਾ ਹੋਇਆ, ਪੱਚੀ ਪਰਿਵਾਰਾਂ ਦੇ ਜਿਹੜੇ ਲੋਕ ਮਾਰੇ ਗਏ ਨੇ, ਬੇਹਰ ਨਿਹੱਥੇ ਲੋਕ ਮਾਰੇ ਗਏ ਨੇ, ਉਹਦੀ ਮੈਂ ਤਿੱਖੇ ਸ਼ਬਦਾਂ 'ਚ ਨਿੰਦਿਆ ਕਰਦਾ ਹਾਂ। ਤੇ ਦੂਜੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਜਿਹੜੇ ਵਿਛੜੇ ਰੂਹਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ। ਤੇ ਦੂਸਰੀ ਗੱਲ ਮੈਂ ਆਪਣੇ ਗਵਾਂਢੀ ਮੁਲਕ ਪਾਕਿਸਤਾਨ ਨੂੰ ਕਹਿਣਾ ਚਾਹੁੰਦਾ ਕਿ ਸੱਤਰ ਪਚੱਤਰ ਸਾਲ ਹੋ ਗਏ ਨੇ ਆਜ਼ਾਦੀ ਨੂੰ, ਅੱਜ ਤੱਕ ਇਹਨਾਂ ਵੱਲੋਂ ਸਾਨੂੰ ਕੋਈ ਇਨਸਾਨੀਅਤ ਵੱਲੋਂ ਹੱਥ ਦਾ ਕੋਈ ਹੱਥ ਨਹੀਂ ਅੱਗੇ ਕੀਤਾ ਇਹਨਾਂ ਨੇ, ਦੋਸਤੀ ਵਾਲਾ ਕੋਈ ਹੱਥ ਨਹੀਂ ਅੱਗੇ ਕੀਤਾ। ਅੱਜ ਤੱਕ ਇਹਨਾਂ ਵੱਲੋਂ ਠੰਡੀਆਂ ਹਵਾਵਾਂ ਨਹੀਂ ਆਈਆਂ, ਜਦੋਂ ਵੀ ਆਈਆਂ ਨੇ ਗਰਮ ਹਵਾਵਾਂ ਆਈਆਂ ਨੇ, ਆਤੰਕਵਾਦ ਦੇ ਰੂਪ 'ਚ ਸਾਨੂੰ ਗਰਮ ਹਵਾ ਆਈਆਂ ਹਵਾਵਾਂ ਆਈਆਂ ਨੇ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਹਮਲਾ ਕੀਤਾ, ਨਾ ਇਹਨਾਂ ਦਾ ਕੋਈ ਜਾਤ ਨਾ ਕੋਈ ਧਰਮ। ਅੱਜ ਹਿੰਦੁਸਤਾਨ 'ਚ ਕੀਤਾ, ਕੱਲ੍ਹ ਇਹ ਪਾਕਿਸਤਾਨ 'ਚ ਵੀ ਕਰ ਸਕਦੇ ਨੇ। ਤੇ ਮੈਂ ਹਿੰਦੁਸਤਾਨ ਦੀ ਗੌਰਮੈਂਟ ਨੂੰ ਵੀ ਅਪੀਲ ਕਰਦਾ ਤੇ ਪਾਕਿਸਤਾਨ ਦੀ ਗੌਰਮੈਂਟ ਨੂੰ ਅਪੀਲ ਕਰਦਾ ਹਾਂ ਕਿ ਜਿਹੜਾ ਇਹੋ ਜਿਹੇ ਹਮਲਾਵਰ ਨੇ, ਜਿਹੜੇ ਬੇਨਿਹਾਤੇ ਲੋਕਾਂ ਤੇ ਮਾਰਦੇ ਨੇ, ਉਹਨਾਂ ਦੀ ਕੋਈ ਦਲੀਲ ਕੋਈ ਅਪੀਲ ਨਹੀਂ ਹੋਣੀ ਚਾਹੀਦੀ। ਸਿੱਧਾ ਇਹੋ ਜਿਹੇ ਲੋਕਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਇਹੋ ਜਿਹੀ ਦਰਦਨਾਕ ਮੌਤ ਦਿੱਤੀ ਜਾਣੀ ਚਾਹੀਦੀ ਹੈ ਕਿ ਆਉਣ ਵਾਲੀ ਇਹਨਾਂ ਦੀ ਨਸਲਾਂ ਵੀ ਡਰਨ ਤੇ ਇਹੋ ਜਿਹਾ ਕੋਈ ਕੰਮ ਕਰਨ ਤੋਂ ਝੱਕਣ ਜੀ।
ਕਸ਼ਮੀਰ ਵਿੱਚ ਜੋ ਪਾਕਿਸਤਾਨ ਪ੍ਰਯੋਜਿਤ ਅੱਤਵਾਦੀਆਂ ਵੱਲੋਂ ਘਿਨਾਉਣਾ ਕਾਂਡ ਕੀਤਾ ਗਿਆ ਔਰ ਸਾਡੇ ਨਿਹੱਥੇ ਦੇਸ਼ ਦੇ ਨਿਹੱਥੇ ਲੋਕਾਂ ਤੇ ਵਾਰ ਕਰਕੇ, ਗੋਲੀਆਂ ਮਾਰ ਕੇ ਬੇਦਰਦੀ ਨਾਲ ਉਹਨਾਂ ਦਾ ਕਤਲ ਕੀਤਾ ਗਿਆ, ਇਸ ਸੰਬੰਧੀ ਸਾਰੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਆਕਰੋਸ਼ ਆ ਔਰ ਸਾਰੇ ਦੇਸ਼ ਦੇ ਵਿੱਚ, ਸਾਰੇ ਕਸਬਿਆਂ, ਸ਼ਹਿਰਾਂ ਦੇ ਵਿੱਚ ਲੋਕਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕੈਂਡਲ ਮਾਰਚ ਕਰਕੇ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏ ਔਰ ਦੇਸ਼ ਦੀ ਸਰਕਾਰ ਕੋਲੋਂ, ਕੇਂਦਰ ਸਰਕਾਰ ਕੋਲੋਂ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਕੋਲੋਂ ਇਹ ਅਪੀਲ ਕੀਤੀ ਜਾ ਰਹੀ ਆ ਕਿ ਪਾਕਿਸਤਾਨ ਨੂੰ ਉਸ ਦੀ ਇਸ ਘਟੀਆ ਹਰਕਤ ਵਾਸਤੇ ਸਖਤ ਸਬਕ ਸਿਖਾਇਆ ਜਾਏ, ਉਹਦੇ ਘਰ 'ਚ ਘੁਸ ਕੇ ਉਹਨੂੰ ਸਬਕ ਸਿਖਾਇਆ ਜਾਏ। ਇਸੇ ਸੰਬੰਧੀ ਅੱਜ dera baba nanak ਵਿੱਚ ਵੀ ਕੈਂਡਲ ਮਾਰਚ ਕੀਤਾ ਗਿਆ, ਜਿਸ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਔਰ ਨਾਲ ਮੈਂ ਇੱਕ ਛੋਟੀ ਜਿਹੀ ਚਿੰਤਾ ਵਿਅਕਤ ਕਰਨਾ ਚਾਹੁੰਦਾ ਕਿ ਸਾਡੇ ਸੂਬੇ ਪੰਜਾਬ ਵਿੱਚ ਵੀ ਆਏ ਦਿਨ ਗ੍ਰਨੇਡ ਹਮਲੇ ਔਰ ਲੁੱਟਾਂ ਖੋਹਾਂ ਦੀ ਗੈਰਤਾਂ, ਫਿਰੌਤੀ ਦੇ ਫੋਨ, ਔਰ ਇਹ ਅੱਤਵਾਦ ਦਾ ਇੱਕ ਸੰਕੇਤ ਆ ਆਗਮਨ ਦਾ। ਔਰ ਮੈਂ ਜਨਤਾ ਨੂੰ ਅਪੀਲ ਕਰਨਾ ਔਰ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਸ ਤੇ ਸਖਤੀ ਨਾਲ ਠੱਲ ਪਾਈ ਜਾਏ ਤਾਂ ਕਿ ਸੂਬੇ ਨੂੰ ਪੁਰਾਣੇ ਦੌਰ ਚੋਂ, ਕਾਲੇ ਦੌਰ ਚੋਂ ਧੱਕਣ ਤੋਂ ਮੁਕਤੀ ਮਿਲ ਸਕੇ।
ਸਾਰਾ ਸ਼ਹਿਰ dera baba nanak, ਜਿਵੇਂ ਕਿ ਹਰ ਇੱਕ ਹਿੰਦੁਸਤਾਨ ਦੇ ਹਰ ਇੱਕ ਪਿੰਡ, ਹਰ ਸ਼ਹਿਰ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਮੁਜ਼ਾਹਰਾ ਕੀਤਾ ਜਾ ਰਿਹਾ। ਜਿਹੜਾ ਬਾਈ ਤਰੀਕ ਨੂੰ ਅ, ਪਹਿਲਗਾਮਾ ਦੇ ਵਿੱਚ, ਸ਼੍ਰੀਨਗਰ ਦੇ ਪਹਿਲਗਾਮਾ ਦੇ ਵਿੱਚ ਸਾਡੇ ਛੱਬੀ ਤੋਂ ਸਤਾਈ ਹਿੰਦੁਸਤਾਨੀ ਨਾਗਰਿਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਹਦੇ ਰੋਸ ਵੱਲੋਂ ਅੱਜ ਹਰ ਇੱਕ ਹਿੰਦੁਸਤਾਨ ਵਾਸੀ ਦੇ ਅੱਖਾਂ ਦੇ ਵਿੱਚ ਇਸ ਵੇਲੇ ਜਿਹੜਾ ਵਾ ਬਦਲੇ ਦੀ ਭਾਵਨਾ ਚੱਲਦੀ ਪਈ ਆ। ਇਸ ਸਮੇਂ ਦੀ ਸਰਕਾਰ ਨੂੰ ਬੇਨਤੀ ਔਰ ਹਰ ਇੱਕ ਨਾਗਰਿਕ ਵੱਲੋਂ ਇਹ ਬਦਲੇ ਦੀ ਭਾਵਨਾ ਦੇ ਨਾਲ ਸਾਰਿਆਂ ਨੂੰ ਕਹਿਣਾ ਪੈ ਰਿਹਾ ਕਿ ਇਹ ਬਦਲਾ ਲੈਣਾ ਚਾਹੀਦਾ।